ਇੱਕ ਵਾਰੀ ਨਾ ਪੰਡਿਤ ਗੋਪਾਲ ਸਿੰਘ ਜੀ ਉਹ ਸਾਡੇ ਉੱਥੇ ਆਏ, ਸਾਡੇ ਕੋਲ ਆਉਂਦੇ ਹੁੰਦੇ ਹਨ, ਰਹਿੰਦੇ ਹੁੰਦੇ ਹਨ ਮਹੀਨਾ ਭਰ। ਸਾਲ ਵਿੱਚ ਇੱਕ ਮਹੀਨਾ ਉਹਨਾਂ ਦਾ ਦਿੱਲੀ ਵਾਸਤੇ ਹੁੰਦਾ ਸੀ ਤੇ ਰੋਜ਼ ਦੀਵਾਨ ਲੱਗਦੇ ਹੁੰਦੇ ਹਨ। ਅਸੀਂ ਉਹਨਾਂ ਦੇ ਨਾਲ ਜਾਂਦੇ ਹੁੰਦੇ ਹਾਂ, ਰਾਤ ਨੂੰ ਆਉਣਾ, ਲੇਟ ਆਉਣਾ। ਤੇ ਇੱਕ ਵਾਰੀ ਪੰਡਿਤ ਜੀ ਮੈਨੂੰ ਕਹਿੰਦੇ ਨੇ, ਤੂੰ ਮੇਰੇ ਨਾਲ ਚੱਲ, ਉੱਥੇ ਨਾ ਮੈਂ ਘਰ ਨਾ ਪੰਪ ਲਵਾਉਣਾ ਹੈ। ਤੇ ਪੰਪ ਉਹਨਾਂ ਉੱਥੋਂ ਲੈ ਲਿਆ ਸੀ ਦਿੱਲੀਓਂ। ਕਹਿੰਦੇ ਤੂੰ ਚੱਲ ਨਾਲ, ਉੱਥੇ ਪੰਪ ਲਾ ਕੇ ਦੇ ਆ। ਤੇ ਮੈਂ ਚਲਾ ਗਿਆ ਤੇ ਉੱਥੇ ਅਸਾਂ ਪੰਪ ਜੋ ਵੀ ਲਾਉਣਾ ਸੀ ਉਹ ਸਾਰਾ ਕੁਛ ਅਸਾਂ ਕਰਤਾ। ਤੇ ਉੱਥੇ ਇੱਕ ਦਿਨ ਨਾ ਮੈਨੂੰ ਦੱਸਣ ਲੱਗੇ, ਕਹਿੰਦੇ ਨੇ ਸਾਡੇ ਪਿੰਡ 'ਚ ਨਾ ਇੱਕ ਮੁਸਲਮਾਨ ਹੈ, ਮੁਸਲਮਾਨ ਹੈ, ਇੱਕੋ ਹੀ ਹੈ। ਤੇ ਉਦੋਂ ਜਦੋਂ ਉੱਥੋਂ ਹਿੰਦੂਆਂ ਨੂੰ ਕੱਢਿਆ ਸੀ ਨਾ ਬਾਹਰ, ਇੱਥੋਂ ਮੁਸਲਮਾਨਾਂ ਨੂੰ ਮਾਰਨ ਲੱਗੇ। ਤੇ ਉਹ ਮੁਸਲਮਾਨ ਸੀ ਇਸ ਤਰ੍ਹਾਂ ਭਈ ਉਹ ਆਪ ਦੱਸਦਾ, ਕਹਿੰਦਾ ਇੱਕ ਵਾਰੀ ਨਾ ਉਹ ਗਊ ਕੋਈ ਉੱਥੋਂ ਲੈ ਕੇ ਜਾ ਰਹੇ ਸਨ ਕਤਲ ਕਰਨ ਵਾਸਤੇ ਜਾਂ ਆਪਣਾ ਉਹਨੂੰ ਸਲਾਟਰ ਵਗੈਰਾ ਜਦੋਂ ਵੀ ਕਰ, ਤੇ ਉਹ ਮੁਸਲਮਾਨ ਨੇ ਦੇਖਿਆ ਬਈ ਇਹ ਗਊ ਵਿਚਾਰੀ ਮੇਰੇ ਵੱਲ ਦੇਖਦੀ ਪਈ ਏ ਤੇ ਮੈਂ ਇਹਨੂੰ ਨਾ ਇਹਨਾਂ ਕੋਲ ਛੁਡਾ ਦਿਆਂ, ਇਹਨਾਂ ਨੇ ਮਾਰ ਦੇਣੀ ਹੈ। ਉਹਨਾਂ ਫਿਰ ਉਹਨੇ ਉਹਨਾਂ ਨੂੰ ਪੁੱਛਿਆ, ਜਿੰਨੇ ਪੈਸੇ ਉਹਨੇ ਮੰਗੇ ਉਹਨੇ ਦੇ ਦਿੱਤੇ। ਕਹਿੰਦਾ ਜੀ ਗਊ ਛੱਡ ਦਿਓ। ਉਹਨੇ ਗਊ ਛੁਡਾ ਦਿੱਤੀ ਉਹਨਾਂ ਕੋਲੋਂ। ਤੇ ਬਾਕੀ ਉਸ ਤੋਂ ਬਾਅਦ ਕਹਿੰਦੇ ਜਦੋਂ ਇਹ ਪਾਕਿਸਤਾਨ ਦਾ ਹੋਇਆ ਨਾ, ਕਹਿੰਦੇ ਨੇ ਉੱਥੇ ਨਾ ਇਹ ਮੁਸਲਮਾਨ ਨੂੰ ਉਹਨਾਂ ਫੜ ਲਿਆ ਇੰਡੀਅਨ ਨੇ। ਕਹਿੰਦੇ ਨੇ ਉਹਨਾਂ ਦਾ ਇੱਕ ਕਮਰਾ ਸੀ, ਉਸ 'ਚ ਨਾ ਉਹ ਜਿਹੜੇ ਹੁੰਦੇ ਨੇ ਚਰੀ ਕਹਿੰਦੇ ਨੇ, ਕੀ ਕਹਿੰਦੇ ਨੇ ਉਹਨੂੰ, ਪੱਠੇ ਜਿਹੇ, ਉਹ ਭਰਿਆ ਸੀ ਉਹਦੇ ਨਾਲ। ਤੇ ਉਹਦੇ 'ਚ ਇਹਨੂੰ ਬੰਦ ਕਰਕੇ ਨਾ ਕਮਰੇ ਨੂੰ ਅੱਗ ਲਾ ਦਿੱਤੀ। ਹਾਂਜੀ, ਮੁਸਲਮਾਨ ਨੂੰ ਉਹਦੇ ਵਿੱਚ ਬੰਦ ਕਰਕੇ ਬਾਹਰੋਂ ਅੱਗ ਲਾ ਦਿੱਤੀ, ਬਾਹਰੋਂ ਅੱਗ ਲਾ ਦਿੱਤੀ। ਕਹਿੰਦੇ ਚਲੋ ਇਹ ਮਤਲਬ ਇਹ ਸਾਡੇ ਨਾਲ ਇੰਨਾ ਕੁਛ ਕਰਦੇ ਪਏ ਨੇ ਤੇ ਅਸੀਂ ਉਹ ਕਹਿੰਦੇ ਨੇ ਇੱਕ ਕੇ ਡੇਢ ਦਿਨ ਉਹ ਅੱਗ ਲੱਗੀ ਰਹੀ ਇਸ ਤਰ੍ਹਾਂ, ਮਤਲਬ ਲੱਗੀ ਰਹੀ, ਬਹੁਤ ਗਰਮੀ, ਸੇਕ ਇੰਨਾ, ਬੰਦਾ ਤਾਂ ਕਿੱਥੋਂ ਬਚਣਾ। ਤੇ ਉਸ ਤੋਂ ਬਾਅਦ ਨਾ ਉਹ ਜਦੋਂ ਦਰਵਾਜ਼ੇ ਦਰਵੂਜ਼ੇ ਸੜ ਗਏ ਤੇ ਉਹ ਵਿੱਚੋਂ ਨਿਕਲ ਆਇਆ, ਵਿੱਚੋਂ ਨਿਕਲ ਆਇਆ। ਤੇ ਸਾਰੇ ਪੁੱਛਣ ਲੱਗੇ ਬਈ ਤੂੰ ਕਿਸ ਤਰ੍ਹਾਂ ਬਚ ਗਿਆ? ਕਹਿੰਦੇ ਜੀ ਗੱਲ ਪਤਾ ਕੀ ਹੈ, ਮੈਂ ਇੱਕ ਵਾਰੀ ਨਾ ਇਸ ਤਰ੍ਹਾਂ ਗਊ ਇੱਕ ਨਾ ਉਹ ਲੈ ਕੇ ਜਾ ਰਹੇ ਸਨ ਕੱਟਣ ਵਾਸਤੇ, ਤੇ ਮੈਂ ਉਹ ਦੇਖਿਆ ਵੀ ਗਊ ਵਿਚਾਰੀ ਮੇਰੇ ਵੱਲ ਦੇਖਣ ਲੱਗੀ, ਮੈਂ ਉਹਦੇ ਵੱਲ ਦੇਖਿਆ ਤੇ ਮੈਨੂੰ ਇੰਝ ਲੱਗਾ ਵੀ ਉਹ ਵਿਚਾਰੀ ਨਾ ਮੈਨੂੰ ਕਹਿਣ ਡਈ ਵੀ ਤੂੰ ਕਿਸੇ ਤਰ੍ਹਾਂ ਇਹਨਾਂ ਕੋਲ ਛੁਡਾ ਦੇ, ਤੇ ਮੈਂ ਉਹ ਛੁਡਵਾ ਦਿੱਤੀ, ਛੁਡਵਾ ਦਿੱਤੀ। ਕਹਿੰਦੇ ਨੇ ਹੁਣ ਆਹ ਦੇਖੋ ਇੱਕ ਡੇਢ ਦਿਨ ਨਾ ਆਹ ਜੋ ਵੀ ਉਹਦੀ ਉਹ ਪੂਛ ਸੀ ਨਾ ਮੇਰੇ ਆਲੇ ਦੁਆਲੇ ਘੁੰਮਦੀ ਰਹੀ, ਹਾਂਜੀ, ਮੈਨੂੰ ਉਹਦੀ ਪੂਛ ਨੇ ਨਾ ਉਹ ਲੱਗਣ ਹੀ ਨਹੀਂ ਦਿੱਤੀ ਹਵਾ, ਗਰਮ ਹਵਾ ਨਹੀਂ ਲੱਗਣ ਦਿੱਤੀ। ਤੇ ਆਪਣਾ ਇੰਨਾ ਚਿਰ ਉਹ ਮੇਰੇ ਨਾ ਆਲੇ ਦੁਆਲੇ ਘੁੰਮਦੀ ਰਹੀ ਤੇ ਮੈਨੂੰ ਮਤਲਬ ਕਿ ਇਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਮੈਂ ਬੈਠਾ। ਕਹਿੰਦੇ ਉਹ ਸਾਡੇ ਇੱਥੇ ਹੀ ਰਹਿੰਦਾ ਨਾਲ ਹੀ। ਤੇ ਬਾਕੀ ਉਹਨੂੰ ਪੁੱਛੋ, ਉਹ ਵੀ ਹੈ, ਉਹ ਵੀ ਇਸ ਤਰ੍ਹਾਂ ਹੀ, ਮਤਲਬ ਉਹ ਦੱਸਦਾ, ਕਹਿੰਦਾ ਇਸ ਤਰ੍ਹਾਂ। ਤੇ ਇਹ ਫਿਰ ਪੰਡਿਤ ਜੀ ਨੇ ਉਹਨਾਂ ਉੱਥੇ ਦੱਸੀ। ਤੇ ਬਾਕੀ ਉੱਥੋਂ ਅਸੀਂ ਜਦੋਂ ਦਿੱਲੀਓਂ ਤੁਰੇ ਨਾ, ਤੇ ਉੱਥੇ ਕੋਈ ਅਸੀਂ ਬੱਸ ਅੱਡੇ ਤੇ, ਅੱਛਾ, ਮੈਂ ਸਾਂ ਤੇ ਪੰਡਿਤ ਜੀ ਸਨ, ਸਵੇਰੇ 5 ਕੁ ਵਜੇ ਦਾ ਟਾਈਮ ਸੀ। ਤੇ ਉੱਥੇ ਇੱਕ ਡਰਾਈਵਰ ਨੇ ਆ ਕੇ ਨਾ ਪੰਡਿਤ ਜੀ ਨੂੰ ਮੱਥਾ ਟੇਕਿਆ। ਪੰਡਿਤ ਜੀ ਨੂੰ ਮੱਥਾ ਟੇਕਿਆ, "ਪੰਡਿਤ ਜੀ ਨਮਸਕਾਰ, ਸਤਿ ਸ੍ਰੀ ਅਕਾਲ" ਜਾਂ ਜੋ ਵੀ। ਤੇ ਕਹਿੰਦੇ, "ਪੰਡਿਤ ਜੀ, ਕਿੱਥੇ ਜਾ ਰਹੇ ਹੋ?" ਕਹਿੰਦੇ ਨੇ, "ਅਸੀਂ ਜਾਣਾ ਹੈ ਇੱਥੇ, ਕਿੱਥੋਂ ਬੱਸ ਮਿਲੇਗੀ?" ਕਹਿੰਦੇ, "ਚਲੋ ਮੈਂ ਤੁਹਾਡੇ ਨਾਲ ਚੱਲਦਾ।" ਸਮਾਨ ਉਹਨੇ ਫੜ ਲਿਆ, ਪੰਡਿਤ ਜੀ ਕੋਲ ਫੜ ਲਿਆ, ਮੇਰੇ ਕੋਲ ਫੜ ਲਿਆ। ਮੈਂ ਕਿਹਾ, "ਤੂੰ ਮੈਨੂੰ ਮੇਰਾ ਰਹਿਣ ਦੇ ਨਾ, ਮੈਂ ਆਪੇ ਚੁੱਕੀ ਜਾਂਦਾ, ਇਹਨਾਂ ਕੋਲ ਤੋਂ ਲੈ ਲੈ।" ਤੇ ਉਹ ਉੱਥੇ ਬੱਸ ਤੇ ਲੈ ਗਿਆ। ਬੱਸ ਭਰੀ ਸੀ, ਬੱਸ ਭਰੀ ਸੀ। ਉਹ ਜਾ ਕੇ ਉਹਨੇ ਉਹ ਡਰਾਈਵਰ ਨੂੰ ਕਿਹਾ, "ਭਈ ਆਹ ਅਗਲੀਆਂ ਸੀਟਾਂ ਖਾਲੀ ਕਰਵਾ ਦੇ, ਹੈਂ, ਮੈਂ ਆਪਣੇ ਬੰਦਿਆਂ ਨੂੰ ਬਿਠਾਉਣਾ ਇੱਥੇ।" ਤੇ ਉਹਨੇ ਸਾਨੂੰ ਦੋਨਾਂ ਨੂੰ ਨਾ ਤੇ ਉਹ ਅਗਲੀਆਂ ਸੀਟਾਂ ਤੇ ਬਿਠਾ ਕੇ ਫਿਰ ਉਹ ਸਾਡੀਆਂ ਟਿਕਟਾਂ ਦੇ ਪੈਸੇ ਦੇਵੇ। ਫਿਰ ਰਸਤੇ 'ਚ ਉਹ ਦੱਸਦਾ, ਕਹਿੰਦਾ, "ਪੰਡਿਤ ਜੀ, ਮੈਂ ਤੁਹਾਡਾ ਦੀਵਾਨ ਨਾ ਅਨੰਦਪੁਰ ਸਾਹਿਬ ਸੁਣਿਆ ਸੀ 4 ਕਿ 5 ਕਿ 6 ਸਾਲ ਪਹਿਲਾਂ, ਹਾਂਜੀ, ਤੇ ਮੈਨੂੰ ਅਜੇ ਤੱਕ ਨਹੀਂ ਭੁੱਲਿਆ।" ਹਾਂਜੀ। ਤੇ ਵੇਖੋ, ਉਹ ਵਿਚਾਰੇ ਨੇ ਫਿਰ ਨਾ ਸਾਡੀਆਂ ਪੰਡਿਤ ਜੀ ਕਹਿੰਦੇ ਨੇ, "ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਨੂੰ ਮਤਲਬ ਕਿ ਬੱਸ ਲੈ ਤੀ, ਬੱਸ ਤੇ ਭਰੀ ਸੀ, ਹਾਂਜੀ, ਤੇ ਬਾਕੀ ਟਿਕਟਾਂ ਦੇ ਪੈਸੇ ਅਸੀਂ ਦੇ ਲਾਂਗੇ, ਹੈਂ।" ਤੇ ਫਿਰ ਉਹ ਉਹਨਾਂ ਨੂੰ, ਡਰਾਈਵਰ ਨੂੰ ਕਹਿੰਦਾ, ਇਹਨਾਂ ਜਿੱਥੇ ਉਤਰਨਾ ਹੋਵੇ ਨਾ, ਉੱਥੇ ਉਤਾਰ ਕੇ ਆਵੀਂ, ਮੇਰੇ ਬੰਦੇ ਨੇ ਖਾਸ। ਤੇ ਇੱਦਾਂ ਦੀ ਗੱਲ ਉੱਥੇ ਉਹ ਦੇਖੀ ਆ। ਤੇ ਬਾਕੀ ਉਹ ਜਿਹੜੀ ਮੈਂ ਤੁਹਾਨੂੰ ਪੰਡਿਤ ਜੀ ਦੀ ਦੂਸਰੀ ਗੱਲ, ਇੱਥੇ ਜਿਹੜੇ ਸੀ ਨਾ ਆਪਣਾ ਗੁਰਚੈਨ ਸਿੰਘ ਹਰੀ, ਗੁਰਚੈਨ ਸਿੰਘ ਹਰੀ ਜਿਹੜੇ ਆਰਕੀਟੈਕਟ, ਜਿਨ੍ਹਾਂ ਨੇ ਭੈਣੀ ਸਾਹਿਬ ਦਾ ਮੰਦਿਰ ਬਣਾਇਆ ਸੀ, ਹਾਲ, ਤੇ ਉਹਨਾਂ ਦੇ ਪਿਤਾ, ਉਹ ਮੈਨੂੰ ਦੱਸਣ ਲੱਗੇ, ਕਹਿੰਦੇ ਨੇ, "ਪੰਡਿਤ ਜੀ, ਅਸੀਂ ਇੱਕ ਵਾਰੀ ਗਏ ਉੱਥੇ ਤੇ ਪਿੰਡ ਆਪਣੇ, ਤੇ ਸਾਨੂੰ ਪਤਾ ਲੱਗਾ ਸਾਡੇ ਮਤਲਬ ਕਿ ਇੱਕ ਇੱਕ ਪਿੰਡ ਛੱਡ ਕੇ ਨਾ ਉੱਥੇ ਅੱਜ ਪੰਡਿਤ ਜੀ ਦਾ ਦੀਵਾਨ ਹੈ ਸ਼ਾਮ ਨੂੰ। ਅਸੀਂ ਕਿਹਾ ਚਲੋ ਅਸੀਂ ਵੀ ਸੁਣ ਆਉਂਦੇ ਹਾਂ, ਨਾਲੇ ਪੰਡਿਤ ਜੀ ਨੂੰ ਮਿਲ ਕੇ ਆਉਂਦੇ ਹਾਂ, ਦਰਸ਼ਨ ਮੇਲਾ ਕਰਕੇ ਆਉਂਦੇ ਹਾਂ। ਤੇ ਉਹ ਜਦੋਂ ਅਸੀਂ ਗਏ ਨਾ ਤੇ ਦੀਵਾਨ ਸ਼ੁਰੂ ਹੋਇਆ। ਉਹ ਦੀਵਾਨ ਸ਼ੁਰੂ ਹੋਇਆ ਤੇ ਉਹ ਇੱਕ ਕਿਸੇ ਨੇ ਇੱਕ ਸਰੀਰ ਨੂੰ ਨਾ, ਇੱਕ ਮੁੰਡਾ ਸੀ ਯੰਗ ਏਜ ਦਾ, ਤਕਰੀਬਨ 20-22 ਸਾਲ ਦਾ ਹੋਣਾ ਜਾਂ ਜੋ ਵੀ, ਤੇ ਉਹਨੂੰ ਦੋ ਜਣਿਆਂ ਨੇ ਪਕੜਿਆ, ਦੋ ਜਾਂ ਤਿੰਨ ਜਣਿਆਂ ਨੇ ਮੋਢਿਆਂ ਤੋਂ ਫੜਿਆ, ਉਹਦੇ ਕੋਲ ਖਲੋਤਾ ਵੀ ਨਾ ਜਾਏ, ਇਸ ਤਰ੍ਹਾਂ ਉਹਨੂੰ ਫੜ ਕੇ ਨਾ ਦੋਵਾਂ ਪਾਸਿਓਂ ਤੇ ਲਿਆ ਕੇ ਨਾ ਉਹਨਾਂ ਦੇ ਅੱਗੇ ਉਹਨਾਂ ਬਿਠਾ ਤਾ। ਉਹ ਵਿਚਾਰਾ ਲੰਮਾ ਪੈ ਗਿਆ ਇਸ ਤਰ੍ਹਾਂ। ਪੰਡਿਤ ਜੀ ਕਹਿੰਦੇ ਨੇ, "ਮੇਰੇ ਵਾਸਤੇ ਕੀ ਹੁਕਮ ਹੈ?" ਹਾਂਜੀ। ਤੇ ਦੱਸੋ ਕਿਸ ਤਰ੍ਹਾਂ ਕੀ ਗੱਲ ਹੈ? ਹਾਂਜੀ। ਤੇ ਕਹਿੰਦੇ, ਪੰਡਿਤ ਜੀ, ਤੁਸੀਂ ਪਿਛਲੇ ਸਾਲ ਇੱਥੇ ਆਏ ਸੋ, ਇਹ ਸਾਡੇ ਮੁੰਡੇ ਨੇ ਨਾ ਤੁਹਾਡੇ ਦੀਵਾਨ 'ਚ ਕੋਈ ਗਲਤ ਗੱਲ ਕੀਤੀ ਸੀ ਤੇ ਤੁਸਾਂ ਗੁੱਸੇ 'ਚ ਨਾ ਇਹਨੂੰ ਕਹਿ ਤਾ ਸੀ, ਠਾਂ ਬਹਿ ਜਾ ਸ਼ਦਾਈਆ ਜਿਹਾ, ਇਹ ਉਦੋਂ ਦਾ ਸ਼ਦਾਈ ਹੋ ਗਿਆ ਜੇ। ਹਾਂਜੀ। ਤੇ ਤੁਸੀਂ ਕਿਰਪਾ ਕਰੋ ਤੇ ਇਹਨੂੰ ਨਾ ਹੁਣ ਜਿਸ ਤਰ੍ਹਾਂ ਵੀ ਹੈ ਤੁਸੀਂ ਕਿਰਪਾ ਕਰੋ ਇਹ 'ਤੇ। ਤੇ ਪੰਡਿਤ ਜੀ ਕਹਿਣ ਲੱਗੇ, ਵੇਖੋ, ਮੇਰੇ ਕਰਿਆ ਕਰਾਇਆ ਕਿਹਾ ਥੋੜ੍ਹੀ ਹੁੰਦਾ ਕੁਛ, ਤੇ ਚਲੋ ਆਪਾਂ ਨਾ ਸੱਚੇ ਪਾਤਸ਼ਾਹ ਕੋਲ ਚੱਲਦੇ ਹਾਂ ਤੇ ਮੈਂ ਵੀ ਤੁਹਾਡੇ ਨਾਲ ਚੱਲਦਾ, ਮੈਂ ਵੀ ਅਰਜ਼ ਕਰਾਂਗਾ ਵੀ ਕਿਰਪਾ ਕਰਨ। ਤੇ ਫਿਰ ਉਹ ਸਾਰੇ ਨਾ ਅਗਲੇ ਦਿਨ ਭੈਣੀ ਸਾਹਿਬ ਗਏ ਜੀ ਉੱਥੇ ਸੱਚੇ ਪਾਤਸ਼ਾਹ ਜੀ ਕੋਲ, ਤੇ ਉੱਥੇ ਜਾ ਕੇ ਅਰਜ਼ ਕੀਤੀ ਤੇ ਉਹ ਮੁੰਡਾ ਉੱਥੇ ਠੀਕ ਹੋ ਗਿਆ।